ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿਹੜੇ-ਕਿਹੜੇ ਦੋ ਬੈਸਟ ਕੰਬੀਨੇਸ਼ਨ ਜਿਨ੍ਹਾਂ ਦੀ ਆਪਾਂ ਸਪਰੇਅ ਕਰਕੇ ਆਪਣੇ ਖੇਤਾਂ ਦੇ ਵਿੱਚੋਂ, ਆਪਣੀ ਕਣਕ ਦੇ ਵਿੱਚੋਂ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕਦੇ ਹਾਂ। ਤੇ ਜਦੋਂ ਵੀ ਕਿਸਾਨ ਵੀਰੋ ਆਪਾਂ ਸਪਰੇਅ ਕਰਨੀ ਹੈ, ਜੇਕਰ ਆਪਾਂ ਸਾਵਧਾਨੀਆਂ ਰੱਖਦੇ ਹਾਂ ਤਾਂ ਹੀ ਆਪਾਂ ਜਿਹੜਾ ਗੁੱਲੀ ਡੰਡੇ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ। ਕਈ ਵਾਰ ਹੁੰਦਾ ਕਿ ਆਪਾਂ ਗੁੱਲੀ ਡੰਡੇ ਨੂੰ ਜ਼ਿਆਦਾ ਵੱਡਾ ਹੋਣ ਦਿੰਦੇ ਹਾਂ, ਜਦੋਂ ਆਪਣਾ ਗੁੱਲੀ ਡੰਡਾ 5-7 ਪੱਤਿਆਂ ਦਾ ਹੋ ਜਾਂਦਾ, ਫਿਰ ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਫਿਰ ਆਪਾਂ ਦੋ ਦੋ ਤਿੰਨ ਤਿੰਨ ਆਪਾਂ ਟੈਕਨੀਕਲ ਮਿਕਸ ਕਰਕੇ ਸਪਰੇਅ ਕਰਦੇ ਹਾਂ ਜਾਂ ਕਈ ਵਾਰ ਸਖਤ ਨਦੀਨਾਸ਼ਕ ਸਪਰੇਅ ਕਰਦੇ ਹਾਂ, ਜਿਹਦੇ ਨਾਲ ਆਪਣਾ ਜਿਹੜੀ ਆਪਣੀ ਕਣਕ ਦਾ ਨੁਕਸਾਨ ਵੀ ਕਈ ਵਾਰ ਕਰ ਬੈਠਦੇ ਹਾਂ। ਇਸ ਕਰਕੇ ਕਿਸਾਨ ਵੀਰੋ, ਜਦੋਂ ਵੀ ਆਪਾਂ ਸਪਰੇਅ ਕਰਨੀ ਹੈ, ਤਕਰੀਬਨ ਜਿਹੜਾ 2 ਤੋਂ 3 5 ਪੱਤਿਆਂ ਤੱਕ ਜਿਹੜਾ ਆਪਣਾ ਗੁੱਲੀ ਡੰਡਾ ਹੋਵੇ, ਉਦੋਂ ਹੀ ਆਪਾਂ ਨੂੰ ਕੰਟਰੋਲ ਕਰ ਦੇਣਾ ਚਾਹੀਦਾ ਹੈ ਤੇ ਵੀ ਤਾਂ ਜੋ ਜਿਹੜੇ ਆਪਣੇ ਖੇਤਾਂ ਦੇ ਵਿੱਚੋਂ ਜਿਹੜਾ ਗੁੱਲੀ ਡੰਡਾ ਅੜੀਅਲ ਨਾ ਹੋਵੇ, ਕਿਉਂਕਿ ਜਿਹੜਾ ਇੱਕ ਗੁੱਲੀ ਡੰਡਾ ਇੱਕ ਇਹੋ ਜਿਹਾ ਆਪਣਾ ਇਹਦਾ ਬੀਜ ਏ, ਇਹੋ ਜਿਹੀ ਆਪਣੀ ਵਰਾਇਟੀ ਹੈ, ਜੇਕਰ ਆਪਣੀ ਖੇਤਾਂ, ਆਪਣੀ ਕਣਕ ਦੀ ਫਸਲ ਦੇ ਵਿੱਚ ਇਹ ਆਪਣੇ ਅੜੀਅਲ ਹੋ ਚੁੱਕਿਆ, ਖੇਤਾਂ ਦੇ ਵਿੱਚ ਰਹਿੰਦਾ, ਤਾਂ ਇਹਦੇ ਨਾਲ ਜਿਹੜੀ ਆਪਣੇ ਜੋ ਵੀ ਆਪਾਂ ਪੌਸ਼ਟਿਕ ਤੱਤ ਕਣਕ ਦੀ ਫਸਲ ਨੂੰ ਦੇਣੇ ਨੇ, ਉਹਨਾਂ ਦਾ ਜਿਹੜਾ ਜ਼ਿਆਦਾ ਹਿੱਸਾ ਇਹਦੇ ਜਿਹੜਾ ਆਪ ਇਹ ਆਪਣਾ ਓਬਜ਼ਰਵ ਕਰ ਲੈਂਦਾ, ਯਾਨੀ ਕਿ ਜ਼ਿਆਦਾ ਖੁਰਾਕ ਆਪਣਾ ਇਹ ਬੂਟੇ, ਜਿਹੜੀ ਕਣਕ ਦੇ ਬੂਟੇ ਨਾਲ ਵੱਧ ਖੁਰਾਕ ਇਹ ਖਾ ਲੈਂਦਾ ਤੇ ਜਿਹਦੇ ਨਾਲ ਜਿਹੜਾ ਆਪਣੀ ਕਣਕ ਦੇ ਵਿੱਚ ਘਾਟ ਆਉਣ ਦੇ ਕਾਰਨ ਜਿਹੜਾ ਆਪਣਾ ਝਾੜ ਦੇਖਣ ਨੂੰ ਘੱਟ ਮਿਲਦਾ ਜਾਂ ਆਪਣੀ ਐਂਡ ਤੇ ਆ ਕੇ ਜਿਹੜੀ ਕਣਕ ਵੀ ਆਪਣੀ ਕਈ ਵਾਰ ਡਿੱਗ ਪੈਂਦੀ ਜੇਕਰ ਆਪਣੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਹੋ ਜਾਂਦਾ। ਤੇ ਇਹਦੇ ਨਾਲ ਜਿਹੜਾ ਫਿਰ ਅੜੀਅਲ ਗੁੱਲੀ ਡੰਡਾ ਹੋ ਚੁੱਕਿਆ, ਉਸ ਨੂੰ ਫਿਰ ਕੰਟਰੋਲ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਤੇ ਨਾਲੇ ਆਪਣਾ ਝਾੜ ਘਟਦਾ, ਯਾਨੀ ਕਿ ਦੋਨੋਂ ਪਾਸੇ ਆਪਣੇ ਨੁਕਸਾਨ ਹੁੰਦੇ ਨੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਅੱਜ ਆਪਾਂ ਜਿਹੜੇ ਆਪਾਂ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ, ਯਾਨੀ ਕਿ ਕੋਰ ਤੇ ਆਪਾਂ ਕਿਹੜੇ ਕਿਹੜੇ ਟੈਕਨੀਕਲ, ਜਿਵੇਂ ਆਪਾਂ sencor ਵਾਲਾ ਟੈਕਨੀਕਲ, ਆਪਣਾ metribuzin ਨੂੰ ਆਪਾਂ ਕਿਹੜੇ ਕਿਹੜੇ ਆਪਾਂ ਹੋਰ ਟੈਕਨੀਕਲ ਦੇ ਨਾਲ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ, ਜਿਹਦੇ ਨਾਲ ਜਿਹੜੇ ਆਪਣੀ ਕਣਕ ਦਾ ਨੁਕਸਾਨ ਵੀ ਨਾ ਹੋਵੇ ਤੇ ਜਿਹੜੇ ਆਪਣੇ ਕਣਕ ਦੇ ਵਿੱਚ ਗੁੱਲੀ ਡੰਡੇ ਨੂੰ ਵੀ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਜਾਵੇ। ਤੇ ਕਿਸਾਨ ਵੀਰੋ, ਜਿਹੜੇ ਇਹ ਸਪਰੇਅ ਆਪਾਂ ਕੋਰ ਤੇ ਕਰਨੀ, ਯਾਨੀ ਕਿ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਆਪਾਂ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਪਹਿਲਾ ਜਿਹੜਾ ਆਪਣਾ ਕੰਬੀਨੇਸ਼ਨ ਹੈਗਾ, ਇੱਕ ਪੈਕਟ ਆਪਾਂ Leader ਦਾ, ਜਿਹੜਾ ਕਿ sufosulfuron ਜਾਂ ਟੈਕਨੀਕਲ ਦੇ ਨਾਮ ਤੇ ਆਉਂਦਾ, ਪਲੱਸ ਇਹਦੇ ਵਿੱਚ ਕਿਸਾਨ ਵੀਰੋ ਆਪਾਂ 25 ਤੋਂ ਲੈ ਕੇ 40 45 ਗ੍ਰਾਮ ਤੱਕ ਆਪਾਂ metribuzin, ਜਿਹੜਾ ਕਿ sencor ਵਾਲਾ ਟੈਕਨੀਕਲ, ਆਪਾਂ ਵਿੱਚ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਤੇ ਕਿਸਾਨ ਵੀਰੋ, ਇਹ ਧਿਆਨ ਰੱਖੋ ਕਿ ਜਿਹੜੀ ਆਪਾਂ metribuzin ਵਰਤਣੀ ਹੈ, sencor ਵਰਤਣੀ ਹੈ, ਇਹ ਜਿਵੇਂ ਆਪਣੀ ਜ਼ਮੀਨ ਦੇ ਅਨੁਸਾਰ ਵਰਤੋ। ਜੇਕਰ ਆਪਾਂ ਭਾਰੀ ਜ਼ਮੀਨ, ਆਪਾਂ 40 45 ਗ੍ਰਾਮ ਤੱਕ ਵੀ ਆਪਾਂ ਇਹਨੂੰ ਪਾ ਸਕਦੇ ਹਾਂ। ਜੇਕਰ ਹਲਕੀਆਂ ਜ਼ਮੀਨਾਂ ਨੇ, ਰੇਤਲੇ ਜ਼ਮੀਨਾਂ ਨੇ, ਤੇ ਇਹਦੇ ਵਿੱਚ ਆਪਾਂ 25 30 ਗ੍ਰਾਮ ਤੱਕ ਆਪਾਂ, ਜਦੋਂ ਤੱਕ ਆਪਣੀ ਡੋਜ਼ ਸੈੱਟ ਹੁੰਦੀ, ਜਦੋਂ ਤੱਕ ਆਪਣੇ ਨੁਕਸਾਨ ਨਾ ਹੋਵੇ, ਉਸ ਹਿਸਾਬ ਦੇ ਨਾਲ ਡੋਜ਼ ਸੈੱਟ ਕਰੋ ਜਾਂ ਆਪਣੇ ਤਜਰਬੇ ਅਨੁਸਾਰ ਤੁਸੀਂ ਆਪਾਂ ਡੋਜ਼ ਵੱਧ ਘੱਟ ਪਾ ਸਕਦੇ ਹਾਂ। ਤੇ ਇਹ ਸਪਰੇਅ ਕਰਨ ਤੋਂ ਪਹਿਲਾਂ ਜਿਹੜੇ ਵੀ ਆਪਣਾ metribuzin, sencor ਵਾਲਾ ਟੈਕਨੀਕਲ ਜਾਂ ਹੋਰ ਕੋਈ ਵੀ ਸਖਤ ਨਦੀਨਾਸ਼ਕ ਆਪਾਂ ਕਣਕ ਦੀ ਸਪਰੇਅ ਤੇ ਸਪਰੇਅ ਕਰਦੇ ਹਾਂ, ਤਾਂ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਨੂੰ ਜਿਹੜੀ ਮੈਗਨੀਜ਼ ਸਲਫੇਟ ਦੀ ਸਪਰੇਅ ਜ਼ਰੂਰ ਕਰ ਦੇਣੀ ਚਾਹੀਦੀ ਹੈ, ਤਾਂ ਜੋ ਜਿਹੜੀ ਆਪਣੀ ਕਣਕ ਨੂੰ ਝਟਕਾ ਨਾ ਲੱਗੇ ਜਾਂ ਝਟਕਾ ਆਪਣਾ ਥੋੜ੍ਹਾ ਘੱਟ ਲੱਗੇ, ਵੀ ਕਣਕ ਸਹਿਣ ਕਰ ਜਾਵੇ। ਤੇ ਪਹਿਲਾ ਕੰਬੀਨੇਸ਼ਨ ਇਹ ਹੈਗਾ ਜੀ ਆਪਣਾ Leader ਪਲੱਸ 25 ਤੋਂ 40 ਗ੍ਰਾਮ metribuzin ਤੇ ਦੂਸਰਾ ਆਪਣਾ ਟੈਕਨੀਕਲ ਇੱਕ ਪੈਕਟ Leader ਦਾ sufosulfuron ਪਲੱਸ ਇੱਕ ਪੈਕਟ ਟੋਪਿਕ ਦਾ।
ਇਹ ਆਪਾਂ ਵਰਤ ਸਕਦੇ ਹਾਂ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਜੇਕਰ ਆਪਣੇ ਖੇਤ ਦੇ ਵਿੱਚ ਗੁੱਲੀ ਡੰਡਾ ਯਾਨੀ ਕਿ 2-4 ਪੱਤਿਆਂ ਦਾ ਹੋ ਚੁੱਕਿਆ ਹੈ ਤੇ ਉਹਨੂੰ ਆਪਾਂ ਕੰਟਰੋਲ ਕਰਨਾ, ਪਾਣੀ ਤੋਂ ਪਹਿਲਾਂ ਆਪਾਂ ਨੂੰ ਸਪਰੇਅ ਕਰਨੀ ਪੈਣੀ ਹੈ। ਵੀ ਆਪਾਂ ਜੇਕਰ ਪਾਣੀ ਤੋਂ ਬਾਅਦ ਕਰਾਂਗੇ, ਜਿਹੜਾ ਗੁੱਲੀ ਡੰਡਾ ਜ਼ਿਆਦਾ ਵੱਡਾ ਹੋਵੇਗਾ, ਤਾਂ ਫਿਰ ਆਪਣਾ ਕਿਸਾਨ ਵੀਰੋ ਕਰਨਾ ਕਿ 400 ml axial plus 25 ਤੋਂ 40 ਗ੍ਰਾਮ ਆਪਾਂ ਮੈਟਰੀਬਿਊਜਨ, ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹ ਤਾਂ ਕਰਨੀ ਜੇਕਰ ਆਪਣੇ ਗੁੱਲੀ ਡੰਡਾ ਜ਼ਿਆਦਾ 2 ਤੋਂ 4 ਪੱਤਿਆਂ ਦਾ ਹੋ ਚੁੱਕਿਆ, ਕਿਉਂਕਿ ਜਿਹੜਾ Axial ਜਿਹੜਾ ਆਪਣਾ ਟੈਕਨੀਕਲ, ਇਹ ਜ਼ਿਆਦਾ ਜਿਹੜਾ ਇਹਦਾ ਕੰਮ ਪੱਤਿਆਂ ਤੇ ਇਹ ਜ਼ਿਆਦਾ ਦਵਾਈ ਅਸਰ ਕਰਦੀ ਹੈ, ਕਿਉਂਕਿ ਜੇਕਰ ਜ਼ਿਆਦਾ ਛੋਟਾ ਹੋਵੇਗਾ ਜਾਂ ਉੱਗ ਰਿਹਾ, ਫਿਰ ਇਹਦਾ 'ਚ ਬਹੁਤਾ ਕੋਈ ਅਸਰ ਨਹੀਂ ਹੋਣਾ। ਤੇ ਇਹ ਜਿਹੜੀ ਦਵਾ ਦਾ ਜਿਹੜਾ ਪੱਤਿਆਂ ਤੇ ਜ਼ਿਆਦਾ ਅਸਰ ਹੁੰਦਾ, ਤੇ Axial ਦਾ ਜੇ ਪੱਤਿਆਂ ਤੇ ਪਹਿਲਾਂ ਸਪਰੇਅ ਕਰਦੀ ਹੈ, ਜਿਹੜੀ ਆਪਾਂ ਵਿੱਚ 25 ਤੋਂ 40 ਗ੍ਰਾਮ ਜਿੰਨੀ ਵੀ ਆਪਾਂ ਮਾਤਰਾ ਪਾਈਏ, ਉਹ ਜਿਹੜੀ ਆਪਣੀ ਫਿਰ ਜ਼ਿਆਦਾ ਜ਼ਮੀਨ ਰਾਹੀਂ, ਜੜ੍ਹਾਂ ਰਾਹੀਂ ਜ਼ਿਆਦਾ ਕੰਮ ਕਰਦੀ, ਯਾਨੀ ਕਿ ਦੋਨਾਂ ਤਰੀਕਿਆਂ ਦੇ ਨਾਲ ਜਿਹੜਾ ਆਪਣਾ ਨਦੀਨ ਹੈ, ਗੁੱਲੀ ਡੰਡਾ ਮਰ ਜਾਂਦਾ। ਤੇ ਇਹ ਜੀ ਆਪਣੇ ਪਾਣੀ ਲਾਉਣ ਤੋਂ ਪਹਿਲਾਂ ਕੋਰ ਤੇ ਸਪਰੇਅ ਕਰ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਪਾਣੀ ਲਾਉਣ ਤੋਂ ਬਾਅਦ ਵੀ ਆਪਾਂ ਕਿਹੜੇ ਕਿਹੜੇ ਟੈਕਨੀਕਲ ਦੋ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਪਹਿਲਾ ਹੈਗਾ ਜੀ ਆਪਾਂ ਦੋ ਪੈਕਟ ਟੋਪਿਕ ਪਲੱਸ 25 ਤੋਂ 40 ਗ੍ਰਾਮ metribuzin ਪਾਣੀ ਲਾਉਣ ਤੋਂ ਬਾਅਦ। ਇਹ ਆਪਾਂ ਧਿਆਨ ਰੱਖਣਾ ਕਿ ਪਾਣੀ ਲਾਉਣ ਤੋਂ ਬਾਅਦ ਦਾ ਜ਼ਿਆਦਾ ਆਪਣੀ ਜ਼ਮੀਨ ਖੁਸ਼ਕ ਨਾ ਹੋਵੇ, ਜ਼ਿਆਦਾ ਚਿੱਟੀ ਨਾ ਹੋ ਗਈ ਹੋਵੇ, ਵੀ ਜ਼ਮੀਨ ਦੇ ਵਿੱਚ ਆਪਣੀ ਨਮੀ ਹੋਣਾ ਜ਼ਿਆਦਾ ਜ਼ਰੂਰੀ ਹੈ। ਤੇ ਇਹ ਆਪਾਂ ਦੋ ਪੈਕਟ ਟੋਪਿਕ ਪਲੱਸ 25 ਤੋਂ 40 ਗ੍ਰਾਮ metribuzin ਵਰਤ ਸਕਦੇ ਹਾਂ। ਇਸ ਤੋਂ ਆਪਣਾ ਅਗਲਾ ਕੰਬੀਨੇਸ਼ਨ ਹੈਗਾ 400 ml Axial plus ਇੱਕ ਪੈਕ ਟੋਪਿਕ ਦਾ, ਇਹ ਵੀ ਆਪਾਂ ਵਰਤ ਸਕਦੇ ਹਾਂ। ਤੇ ਇਸ ਤੋਂ ਅਗਲਾ ਆਪਾਂ ਇੱਕ ਕੰਬੀਨੇਸ਼ਨ ਹੋਰ ਹੈਗਾ, ਯਾਨੀ ਕਿ ਜਿਹਦੇ ਵਿੱਚ ਆਪਾਂ 400 ml Axial plus ਦੋ ਪੈਕਟ ਟੋਪਿਕ, ਇਹਨੂੰ ਆਪਾਂ ਕਿਸਾਨ ਵੀਰੋ 1 ਕਿੱਲੇ ਦੇ ਵਿੱਚ ਨਹੀਂ ਵਰਤਣਾ, ਇਹਨੂੰ ਆਪਾਂ 1.5 ਕਿੱਲੇ ਦੇ ਵਿੱਚ ਆਪਾਂ ਇਹ ਵਰਤਣਾ। ਤੇ ਜਿੱਥੇ ਕਿਸਾਨ ਵੀਰ ਆਪਾਂ ਮੈਗਨੀਜ਼ ਜਿਹੜੀ ਆਪਣੀ metribuzin ਸਪਰੇਅ ਆ ਜਾਂ ਹੋਰ ਕੋਈ ਸਖਤ ਨਦੀਨਾਸ਼ਕ ਆਪਾਂ ਸਪਰੇਅ ਕਰਦੇ ਆ, ਇਹ ਆਪਣਾ ਧਿਆਨ ਰੱਖਣਾ ਕਿ ਜਿਹੜਾ ਆਪਣਾ ਫੁਹਾਰਾ ਡਬਲ ਫੁਹਾਰਾ ਨਾ ਵੱਜੇ, ਕਿਉਂਕਿ ਉਹਦੇ ਨਾਲ ਜਿਹੜੇ ਆਪਣੇ ਕਣਕ ਦਾ ਨੁਕਸਾਨ ਹੋ ਜਾਂਦਾ। ਤੇ ਇਹਦੇ ਨਾਲ ਕਿਸਾਨ ਵੀਰ ਆਪਾਂ 400 ml Axial plus ਦੋ ਪੈਕ ਟੋਪਿਕ ਆਪਾਂ 1.5 ਕਿੱਲੇ ਦੇ ਵਿੱਚ ਵਰਤਣਾ। ਜਿਹੜੀ ਪਹਿਲਾਂ ਆਪਾਂ ਡੋਜ਼ ਦੱਸੀ ਹੈ, ਸਾਰੀ ਆਪਣੇ ਇੱਕ ਇੱਕ ਕਿੱਲੇ ਦੀਆਂ ਨੇ। ਤੇ ਇਸ ਤੋਂ ਇਲਾਵਾ ਅਗਲਾ ਕੰਬੀਨੇਸ਼ਨ ਹੈਗਾ ਆਪਣਾ 400 ml Axial plus 25 ਤੋਂ ਲੈ ਕੇ 40 ਗ੍ਰਾਮ metribuzin, ਇਹ ਆਪਾਂ ਵਰਤ ਸਕਦੇ ਹਾਂ। ਜਿਹੜਾ ਆਪਣਾ Axial ਹੈ, ਇਹ ਆਪਾਂ ਜੇਕਰ Axial ਹੋ ਗਿਆ, ਟੋਪਿਕ ਹੋ ਗਿਆ, ਜਿਹੜੀਆਂ ਆਪਣੀਆਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਕਿ ਸੇਫ ਨਦੀਨਾਸ਼ਕ ਹੈ। ਇਹ ਕਿਸੇ ਵੀ ਤਰ੍ਹਾਂ ਦਾ ਆਪਣੀ ਜਿਹੜੀ ਫਸਲ ਤੇ ਕੋਈ ਵੀ ਆਪਣੇ ਜ਼ਿਆਦਾ ਮਾੜਾ ਪ੍ਰਭਾਵ ਨਹੀਂ ਪਾਉਂਦਾ। ਜਿਵੇਂ ਆਪਣੇ ਹਲਕੇ ਜਾਂ ਰੇਤਲੇ ਵਾਹਨਾਂ ਦੇ ਵਿੱਚ ਟੋਪਿਕ ਹੋ ਗਿਆ, Axial, ਇਹਨੂੰ ਆਪਾਂ ਪਹਿਲ ਦੇ ਤੌਰ ਤੇ ਵਰਤਣਾ ਚਾਹੀਦਾ ਦੂਜੇ ਨਦੀਨਾਂ ਦੇ ਨਾਲੋਂ, ਜਿਹੜੇ ਆਪਣੇ ਦੂਜੇ ਨਦੀਨਾਸ਼ਕਾਂ ਦੇ ਨਾਲੋਂ ਜਿਹੜੇ ਆਪਣੇ ਸਖਤ ਨੇ, ਜਿਵੇਂ ਆਪਣੇ ACM 9 ਹੋ ਗਿਆ, ਸ਼ਗਨ 2111 ਹੋ ਗਿਆ, ਕਿਉਂਕਿ ਉਹਨਾਂ ਵਿੱਚ ਵੀ ਜਿਹੜਾ ਆਪਣਾ ਇਹ clodinafop ਦੇ ਨਾਲ ਜਿਹੜਾ ਆਪਣਾ metribuzin ਦਾ sencor ਵਾਲਾ ਟੈਕਨੀਕਲ ਹੁੰਦਾ, ਜਿਹੜਾ ਕਿ ਆਪਣੇ ਹਲਕੀ ਜਾਂ ਰੇਤਲੀ ਜ਼ਮੀਨਾਂ ਦੇ ਵਿੱਚ ਨੁਕਸਾਨ ਕਣਕ ਦਾ ਕਰ ਸਕਦਾ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਜੇਕਰ ਆਪਣੇ ਚੌੜੇ ਗੁੱਲੀ ਡੰਡੇ ਦੇ ਨਾਲ ਚੌੜੇ ਪੱਤੇ ਵਾਲੇ ਨਦੀਨ ਵੀ ਹੈਗੇ ਨੇ, ਉਹ ਵੀ ਆਪਾਂ ਨਾਲ ਕੰਟਰੋਲ ਕਰਨੇ ਨੇ। ਤੇ ਆਪਾਂ axial ਦੇ ਨਾਲ ਟੋਪਿਕ ਪਲੱਸ ਐਲਗ੍ਰਿਪ ਦੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ। ਬਸ ਇਹਦੇ ਵਿੱਚ ਆਪਾਂ ਧਿਆਨ ਕੀ ਰੱਖਣਾ ਕਿ ਜਿਹੜਾ axial ਦਾ ਜਿਹੜਾ ਘੋਲ ਆਪਾਂ ਇਹ ਵੱਖਰਾ ਬਣਾਉਣਾ ਤੇ ਜਿਹੜਾ ਆਪਣੇ ਟੋਪਿਕ ਪਲੱਸ ਐਲਗ੍ਰਿਪ ਦਾ ਜਿਹੜਾ ਘੋਲ ਆਪਾਂ ਵੱਖਰਾ ਬਣਾਉਣਾ, ਤੇ ਆਪਾਂ ਸਪਰੇਅ ਵਾਲੇ ਟੈਂਕ ਦੇ ਵਿੱਚ ਆਪਾਂ ਇਕੱਠਾ ਮਿਕਸ ਕਰਕੇ ਫਿਰ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਇੱਕ ਕਿਸਾਨ ਵੀਰੋ ਗੱਲ ਦਾ ਧਿਆਨ ਹੋਰ ਰੱਖਣਾ ਕਿ ਜਿਹੜਾ ਆਪਣਾ Leader ਯਾਨੀ ਕਿ ਸਲਫੋਸਲਫੂਰਾਂ ਟੈਕਨੀਕਲ ਪਲੱਸ ਜਿਹੜਾ ਆਪਣਾ axial ਦਾ ਟੈਕਨੀਕਲ, ਇਹ ਆਪਾਂ ਇਕੱਠੀ ਸਪਰੇਅ ਨਹੀਂ ਕਰਨੀ, ਕਿਉਂਕਿ ਜੇਕਰ ਆਪਾਂ ਇਕੱਠੀ ਸਪਰੇਅ ਕਰਾਂਗੇ, ਜਿਵੇਂ ਆਪਾਂ ਪਿੱਛੇ ਕੰਬੀਨੇਸ਼ਨ ਦੱਸੇ ਨੇ, ਇਹਨਾਂ ਜਿਹੜੇ ਦੋਨਾਂ ਦਾ ਕੰਬੀਨੇਸ਼ਨ ਆਪਾਂ ਨਹੀਂ ਕਰ ਸਕਦੇ, ਇਹਦੇ ਨਾਲ ਜਿਹੜੇ ਆਪਣੀ ਕਣਕ ਦਾ ਨੁਕਸਾਨ ਹੋ ਸਕਦਾ। ਤੇ ਜਿੱਥੇ ਆਪਾਂ ਮੈਟਰੀ ਜਾਂ ਹੋਰ ਸਖਤ ਨਦੀਨਨਾਸ਼ਕ ਵਰਤ ਰਹੇ ਹਾਂ, ਚਾਹੇ ਆਪਣੀ ਜ਼ਮੀਨ ਹਲਕੀ ਚਾਹੇ ਭਾਰੀ ਹੈ, ਚਾਹੇ ਮੈਗਨੀਜ਼ ਦੀ ਘਾਟ ਆਉਂਦੀ ਜਾਂ ਨਹੀਂ ਆਉਂਦੀ, ਉਹ ਆਪਾਂ ਨੂੰ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਯਾਨੀ ਕਿ ਮੈਗਨੀਜ਼ ਸਲਫੇਟ ਦੀ ਸਪਰੇਅ ਜ਼ਰੂਰ ਕਰ ਲੈਣੀ ਚਾਹੀਦੀ, ਤਾਂ ਜੋ ਆਪਣੀ ਕਣਕ ਨੂੰ ਝਟਕਾ ਨਾ ਲੱਗੇ। ਭਾਵੇਂ ਆਪਣੀ ਜ਼ਮੀਨ ਭਾਰੀ ਹੈ, ਆਪਾਂ ਨੂੰ ਤਾਂ ਵੀ ਜਿਹੜਾ ਇਹ ਆਪਾਂ ਨੂੰ ਕੰਮ ਕਰਨਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਕਿਸਾਨ ਵੀਰੋ 150 ਲੀਟਰ ਪਾਣੀ ਵਰਤਣਾ ਤੇ ਜਿਹੜੀ ਆਪਣੀ ਸਪਰੇਅ ਆ, ਜ਼ਮੀਨ ਦੇ ਵਿੱਚ ਨਮੀ ਹੋਣਾ ਜ਼ਿਆਦਾ ਜ਼ਰੂਰੀ। ਜੇਕਰ ਆਪਾਂ ਪਾਣੀ ਲਾਉਣ ਤੋਂ ਬਾਅਦ ਸਪਰੇਅ ਕਰਦੇ ਹਾਂ ਤਾਂ ਹੀ ਆਪਾਂ ਕਿਸਾਨ ਵੀਰੋ ਵਧੀਆ Result ਲੈ ਸਕਦੇ ਹਾਂ। ਤੇ ਜਿੱਥੇ ਕਿਸਾਨ ਵੀਰੋ ਆਪਾਂ metribuzin ਵਰਤ ਰਹੇ ਹਾਂ, ਜਿਵੇਂ ਸਾਨੂੰ ਆਪਾਂ axial ਦੇ ਨਾਲ metribuzin ਵਰਤ ਰਹੇ ਹਾਂ ਜਾਂ Leader ਦੇ ਨਾਲ ਵਰਤ ਰਹੇ ਹਾਂ, ਉੱਥੇ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਹੀ ਆਪਾਂ ਨੂੰ metribuzin ਦੀ ਜਿਹੜੇ sencor ਵਾਲਾ ਟੈਕਨੀਕਲ ਦਾ ਜਿਹੜਾ ਆਪਾਂ ਨੂੰ ਡੋਜ਼ ਮਾਤਰਾ ਆਪਾਂ ਨੂੰ ਪਾਉਣੀ ਚਾਹੀਦੀ, ਕਿਉਂਕਿ ਜੇਕਰ ਆਪਾਂ ਵੱਧ ਪਾ ਲੈਂਦੇ ਹਲਕੀ ਜਾਂ ਰੇਤਲੀ ਜ਼ਮੀਨਾਂ ਦੇ ਵਿੱਚ ਤੇ ਆਪਣੇ ਕਣਕ ਦਾ ਨੁਕਸਾਨ ਹੋ ਸਕਦਾ। ਇਸ ਕਰਕੇ ਆਪਾਂ 25 ਗ੍ਰਾਮ ਤੋਂ ਲੈ ਕੇ 40 45 ਗ੍ਰਾਮ ਤੱਕ, ਕਈ ਕਿਸਾਨ ਵੀਰ ਆਪਣੇ ਭਾਰੀਆਂ ਜ਼ਮੀਨਾਂ ਦੇ ਵਿੱਚ 50 ਗ੍ਰਾਮ ਤੱਕ ਵੀ ਆਪਾਂ ਨੂੰ Result ਵਧੀਆ ਮਿਲਦੇ ਨੇ, ਪਰ ਕਈਆਂ ਜ਼ਮੀਨਾਂ ਦੇ ਵਿੱਚ 25 30 ਗ੍ਰਾਮ ਨਾਲ ਵੀ ਆ ਜਿਹੜੀ ਆਪਣੀ ਕਈ ਵਾਰ ਕਣਕ ਦਾ ਨੁਕਸਾਨ ਹੋ ਜਾਂਦਾ। ਉੱਥੇ ਕੁਝ ਗਲਤੀਆਂ ਵੀ ਹੁੰਦੀਆਂ ਨੇ, ਜੇ ਆਪਣਾ ਡਬਲ ਫੁਹਾਰਾ ਵੱਜ ਗਿਆ ਜੇ ਤਾਂ ਇਸ ਕਰਕੇ ਵੀ ਆਪਣਾ ਨੁਕਸਾਨ ਹੋ ਸਕਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਦੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।